संघा साहब, पंजाब में काफ़ी जगह फ्लड आए थे, तकरीबन जो पूरे राज्य को आपदा घोषित किया गया। उसके बाद कई समाज सेवी संस्थाएं और यहाँ तक कि पंजाबी आर्टिस्ट जो है लोगों की मदद करने के लिए बाढ़ प्रभावित क्षेत्रों में पहुंच गए। तो आप भी जाकर आए थे, क्या कहना चाहोगे, क्या हालात थे उस समय?
ਭਾਜੀ, ਹਾਲਾਤ ਤੁਹਾਨੂੰ ਪਤਾ ਹੀ ਆ ਵੀ ਕਿੰਨਾ, ਇਹ ਤਾਂ ਕੁਦਰਤ ਦਾ ਕਹਿਰ ਆ ਕਿ ਸਾਰਿਆਂ ਨੇ ਜਿੰਨੇ ਜੋਗੇ ਹੈਗੇ ਆ, ਐਨ ਜੀ ਓ ਔਰ ਗਲੋਬਲ ਵਾਲੇ ਆ, ਹੈ ਨਾ, ਖਾਲਸਾ ਏਡ ਵਾਲੇ ਆ, ਹੋਰ ਬੜੇ ਦਾਨੀ ਸੱਜਣ ਆ, ਸਾਡਾ ਕਲਾਕਾਰ ਭਾਈਚਾਰਾ, ਉਹਨਾਂ ਨੇ ਸਾਰਿਆਂ ਨੇ ਹੈਲਪ ਕੀਤੀ ਔਰ ਮਦਦ ਕੀਤੀ ਆ। ਰਾਸ਼ਨ ਜਿਨ੍ਹਾਂ ਨੂੰ ਕੋਲ ਨਹੀਂ ਸੀਗਾ ਉੱਥੇ ਪਹੁੰਚਾਇਆ ਔਰ ਬੋਟ ਦੀ ਸੇਵਾ ਕੀਤੀ ਆ, ਹੈ ਨਾ। ਬਾਲੀਵੁੱਡ ਆਰਟਿਸਟਾਂ ਨੇ ਵੀ, ਹੈ ਨਾ, ਜੱਸੀ ਭਾਜੀ ਨੇ ਔਰ ਸਾਰਿਆਂ ਨੂੰ ਕਹਿ ਕੇ, ਘੁੱਗੀ ਭਾਜੀ ਆਪ ਜਾ ਕੇ ਦੌਰਾ ਕਰਦੇ ਰਹੇ ਔਰ ਜਿੱਥੇ ਜਿੱਥੇ ਚੀਜ਼ ਨਹੀਂ ਸੀ ਉਹਨਾਂ ਨੂੰ ਪ੍ਰੋਵਾਈਡ ਕਰਾਈ। ਬਾਕੀ ਮਹਾਰਾਜ ਸੱਚੇ ਪਾਤਸ਼ਾਹ ਇੱਦਾਂ ਵੀ ਮੈਂ ਇੱਕ ਗੱਲ ਕਹਿੰਦਾ ਵੀ ਇਹ ਜਿਹੜੇ ਕੁਦਰਤ ਨਾਲ ਤੁਸੀਂ ਜਦੋਂ ਖੇਡਾਂ ਕਰਦੇ ਆ, ਜਦੋਂ ਕੁਦਰਤ ਤੁਹਾਡੇ ਨਾਲ ਕਰਦੀ ਹੈ ਨਾ, ਫਿਰ ਸਾਨੂੰ ਐਂ ਲੱਗਦਾ ਵੀ ਨਹੀਂ ਯਾਰ, ਕੁਦਰਤ ਨੇ ਮਾੜਾ ਕੀਤਾ, ਪਰ ਕੁਦਰਤ ਨਾਲ ਅਸੀਂ ਕਿੰਨਾ ਕੁਝ ਕਰ ਰਹੇ ਹਾਂ ਉਹ ਵੀ ਦੇਖੋ। ਵੈਸੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ, ਸਭ ਸੈੱਟ ਆ ਜਾਣਾ। ਬੜੀ ਦੇਰ ਤੋਂ ਇਹ ਕੰਮ ਹੁੰਦੇ ਆ ਰਹੇ ਆ। ਇਹ ਵੀ ਇਹ ਸਰਕਾਰਾਂ ਨੂੰ ਥੋੜ੍ਹਾ ਜਿਹਾ ਇਹਨਾਂ ਬਾਰੇ ਨਾ ਅਲਰਟ ਹੋਣਾ ਚਾਹੀਦਾ। ਇੱਕ ਜਦੋਂ ਟੋਆ ਭਰਿਆ ਹੀ ਆ, ਹਨਾ, ਪਿੱਛੋਂ ਮੌਸਮ ਖਰਾਬ ਆ, ਮੈਂ ਇਹ ਨਹੀਂ ਕਰਦਾ ਵੀ ਉਹਨੂੰ ਹੌਲੀ ਹੌਲੀ ਯਾਰ ਹੌਲੀ ਹੌਲੀ ਪਾਣੀ ਛੱਡਣ ਦਾ ਕੋਸ਼ਿਸ਼ ਕਰੋ, ਉਹ ਯਕਦਮ ਤੁਸੀਂ ਕਿਉਂ ਛੱਡਦੇ ਆ? ਉਹ ਵੀ ਜਿਹੜੇ ਇੱਕ ਤਾਂ ਮਾਈਨਿੰਗ ਕਰਕੇ ਆਪਣੇ ਰੇਤਾ ਕੱਢੀ ਜਾਂਦੇ ਆ, ਉਹ ਬੰਨਾ ਬੰਨ ਵੀ ਕਮਜ਼ੋਰ ਹੋ ਗਿਆ। ਸੋ ਇਸ ਕਰਕੇ ਮੈਂ ਤਾਂ ਇਹ ਕਹਿੰਦਾ ਵੀ ਸੱਚੇ ਪਾਤਸ਼ਾਹ ਕਿਰਪਾ ਕਰਨ ਭਰਾਵਾ, ਲੋਕਾਂ ਨੂੰ ਬਲ ਦੇਣ, ਉਹਨਾਂ ਨੂੰ ਸ਼ਕਤੀ ਦੇਣ ਆਪਣੀ ਇਹਨਾਂ, ਕਿਉਂਕਿ ਬੜਾ ਔਖਾ ਭਾਜੀ ਜਿਨ੍ਹਾਂ ਦੇ ਘਰ ਹੀ ਢਹਿ ਗਏ। ਔਰ ਔਰ ਦੇਖੋ ਮੱਝਾਂ ਕਿੱਦਾਂ ਯਾਰ, ਬੰਦੇ ਦੀਆਂ ਪੰਜ ਸੱਤ ਮੱਝਾਂ ਯਾਰ, ਉਹਨਾਂ ਨੂੰ ਸੰਗਲ ਖੋਲ੍ਹਣ ਦਾ ਟਾਈਮ ਨਹੀਂ ਮਿਲਿਆ ਬਾਬਾ ਜੀ। ਤੇ ਇਸ ਕਰਕੇ ਥੋੜ੍ਹਾ ਜਿਹਾ ਸਾਨੂੰ ਅਲਰਟ ਹੋਣਾ ਪੈਣਾ। ਔਰ ਬਾਕੀ ਦੇਖੋ, ਹੁਣ ਮੈਂ ਇੱਕ ਬੇਨਤੀ ਇਹ ਕਰਦਾ ਵੀ ਜਿਨ੍ਹਾਂ ਨੇ ਸੱਜਣਾ ਮਿੱਤਰਾਂ ਨੇ ਔਰ ਸਰਕਾਰਾਂ ਨੇ ਉਹਨਾਂ ਨੂੰ ਰਾਹਤ ਦਿੱਤੀ ਆ, ਹੈ ਨਾ, ਪਰ ਜਿਹੜੀ ਹੁਣ ਰਾਹਤ ਦੇਣ ਦਾ ਟਾਈਮ ਆ ਨਾ, ਐਕਚੁਅਲੀ ਤਾਂ ਜਦੋਂ ਪਾਣੀ ਥੱਲੇ ਜਾਣਾ, ਉਸ ਤੋਂ ਬਾਅਦ ਕਈਆਂ ਬਿਮਾਰੀਆਂ ਨੇ ਜਨਮ ਲੈਣਾ ਤੇ ਉਹਨਾਂ ਬਿਮਾਰੀਆਂ ਨਾਲ ਆਪਾਂ ਲੜਨਾ, ਉਹਨਾਂ ਬਿਮਾਰੀਆਂ ਨੂੰ ਉਹਨਾਂ ਬਿਮਾਰੀਆਂ ਦਾ ਸਮਾਧਾਨ ਕਰਨ ਲਈ ਉਹ ਆਪਾਂ ਨੂੰ ਜੋ ਵੀ ਮੈਡੀਸਨ ਮੈਡੀਸਨ ਆ, ਜੋ ਵੀ ਸੁੱਖ ਸਹੂਲਤਾਂ ਦੇਣੀਆਂ ਚਾ ਬਣਦੀਆਂ, ਉਹ ਦੇਣੀਆਂ ਬਣਦੀਆਂ। ਕਿਉਂਕਿ ਹੁਣ ਕਈਆਂ ਦੀ ਜ਼ਮੀਨ ਹੀ ਵਿਚਾਰਿਆਂ ਦੀ ਦਸ ਅੱਠ ਅੱਠ ਫੁੱਟ ਭਾਈ ਥੱਲੇ, ਟਰੈਕਟਰ ਹੀ ਭਾਈ ਥੱਲੇ ਦੱਬੇ ਗਏ, ਤੇ ਉਹ ਜ਼ਮੀਨਾਂ ਉਹ ਵਾਹੁਣ ਲਈ, ਉਹ ਬੱਤਰ ਕਰਨ ਲਈ ਆਪਾਂ ਨੂੰ ਬੜੀ ਮਿਹਨਤ ਕਰਨੀ ਪੈਣੀ ਹੈ। ਸੋ ਸਾਰੇ ਰਲ ਮਿਲ ਕੇ ਆਪਾਂ ਹੱਲਾਸ਼ੇਰੀ ਨਾਲ ਇਹ ਕੰਮ ਕਰਾਂਗੇ, ਇਹੋ ਜਿਹੀ ਗੱਲ ਨਹੀਂ। ਬਾਕੀ ਬਾਬਾ ਸੱਚੇ ਪਾਤਸ਼ਾਹ ਕਿਰਪਾ ਕਰੇ ਮਹਾਰਾਜ ਕਿ ਇੱਦਾਂ ਦੀਆਂ ਆਫਤਾਂ ਤੋਂ ਅਸੀਂ ਨਿਜਾਤ ਪਾਈਏ ਤੇ ਬਾਬਾ ਮਿਹਰ ਹੀ ਰੱਖੇ, ਕਿਉਂਕਿ ਬੜਾ ਔਖਾ ਹੁੰਦਾ ਯਾਰ।
जैसे आपने अभी कहा कि सरकारों को पहले ध्यान देना चाहिए था, पहले ही ये अ, अगर धीरे धीरे पानी निकाल लेते। अगर बात की जाए दो हज़ार उन्नीस में फ्लड आए तो जलंधर में पूरे हालात खराब हो गए थे।
ਇਹ ਦੇਖੋ ਜੀ, ਤੁਸੀਂ ਦੋ ਹਜ਼ਾਰ ਦੇਖੋ, ਤੁਸੀਂ ਦੋ ਹਜ਼ਾਰ ਉਹ ਦੋ ਹਜ਼ਾਰ ਦੀ ਛੱਡੋ, ਦੋ ਹਜ਼ਾਰ ਤੇ ਫੇਰ ਵੀ ਠੀਕ ਸੀ।
फिर तेईस में फिर तेईस में
ਮੈਂ ਉਦੋਂ ਛੋਟਾ ਜਿਹਾ ਸੀ ਬਾਬਾ ਜੀ, ਜਦੋਂ ਅਠਾਸੀ ਚ ਆਏ ਸੀ ਹੜ੍ਹ, ਆਏ ਸੀ ਨਾ, ਤੇ ਮਹਾਰਾਜ ਮੇਰੇ ਲੱਕ ਲੱਕ ਪਾਣੀ, ਸਾਡਾ ਪਿੰਡ ਡੁੱਬ ਗਿਆ ਸੀ ਅੱਧਾ, ਤੇ ਉਹਦਾ ਵੀ ਇਹ ਰਿਕਾਰਡ ਟੁੱਟ ਗਿਆ।
ਹੂੰ ਬਿਲਕੁਲ ਬਿਲਕੁਲ जी
ਇਸ ਕਰਕੇ ਸਾਨੂੰ ਅਲਰਟ ਰਹਿਣਾ ਚਾਹੀਦਾ। ਸੋ ਬਾਕੀ ਜੋ ਹੋਣਾ ਉਹ ਤਾਂ ਹੋ ਹੀ ਜਾਣਾ, ਪਰ ਇੱਕ ਗੱਲ ਆ ਵੀ ਜਿਹੜੀ ਆਫਤ ਆ, ਆਫਤਾਂ ਨੂੰ ਨਜਿੱਠਣ ਲਈ ਅਸੀਂ ਜਿਹੜੇ ਬੰਦੇ ਲਾਏ ਉਹਨਾਂ ਨੂੰ ਅਲਰਟ ਰਹਿਣਾ ਚਾਹੀਦਾ, ਇਹੀ ਗੱਲ ਆ।
हम्म।
ਬਾਕੀ ਤਾਂ ਬਾਬਾ ਬਾਬਾ ਜੀ ਉਹਨਾਂ ਦਾ ਉਹਨਾਂ ਦਾ ਜ਼ਿਆਦਾ ਮਤਲਬ ਕਿ ਰੁੜ੍ਹ ਹੀ ਗਿਆ ਵਿਚਾਰਿਆਂ ਦਾ।
क्योंकि हिमाचल में भी बहुत नुकसान हुआ इस बार।
ਇੱਥੇ ਚਲੋ ਫੇਰ ਬੰਨ ਟੁੱਟੇ ਆ, ਲੋਕੀ ਵਿਚਾਰੇ ਇੱਧਰ ਉੱਧਰ ਹੋ ਗਏ, ਕੁਛ ਨਹੀਂ ਹੋਏ, ਕਈਆਂ ਨੂੰ ਮੌਕਾ ਹੀ ਨਹੀਂ ਮਿਲਿਆ ਸਮਾਨ ਚੱਕਣ ਦਾ।
हम्म।
ਉਹਨੇ ਸਿਰਫ ਆਪਣਾ ਇੱਕ ਇੱਕ ਮੈਂ ਦੇਖਦਾ ਸੀ ਵੀਡੀਓ ਯਾਰ, ਉਹ ਕਹਿੰਦਾ ਵੀ ਫਟਾਫਟ ਚੱਕ ਲਓ, ਇੱਕ ਮਿੰਟ 'ਚ ਉਹਨਾਂ ਨੇ ਆਪਣਾ ਟਰੈਕਟਰ ਕੱਢਿਆ ਤੇ ਗੱਡੀ, ਤੇ ਬਾਕੀ ਤਾਂ ਸਾਰਾ ਵਿਚਾਰੇ ਦਾ ਵੇਲੇ ਰਹਿ ਗਿਆ।
लेकिन इस बार बा कमाल कर दिखाए पंजाबी आर्टिस्ट ने, पंजाबी गायकों ने, क्योंकि खुद पहुंचे।
ਹਾਂ
अब मनकीरत औलख ने तो ट्रैक्टर तक, सौ ट्रैक्टर तक दिए हैं, कई जगह पैसे भी दिए गए।
ਭਾਜੀ ਦੇਖੋ, ਮੈਂ ਕਹਿੰਦਾ ਹਰ ਸਿੰਗਰ ਨੇ, ਹਰ ਜਿਹੜਾ ਕਲਾਕਾਰ ਆ, ਜਿੰਨੇ ਜੋਗਾ ਸੀਗਾ ਭਾਜੀ, ਉਹਨਾਂ ਨੇ ਹੈਲਪ ਕੀਤੀ ਪੰਜਾਬੀਆਂ ਦੀ। ਉਹ ਇਸ ਕਰਕੇ ਵੀ ਜਦ ਅਸੀਂ ਪ੍ਰੋਗਰਾਮ ਲਾਉਂਦੇ ਆ ਤੇ ਸਾਨੂੰ ਦਿੰਦੇ ਵੀ ਤਾਂ ਲੱਖਾਂ ਇਹੀ ਆ, ਤੇ ਅੱਜ ਅਸੀਂ ਇਹਨਾਂ ਦੇ ਅੱਜ ਇਹਨਾਂ ਦੇ ਭਾਰੀ ਪਈ ਆ ਤੇ ਨਾਲ ਖੜਨਾ ਚਾਹੀਦਾ।
हम्म
ਇਹ ਇੱਕ ਇਹੀ ਪੰਜਾਬੀ ਸੱਭਿਆਚਾਰ ਦਾ ਇੱਕ ਪਹਿਰਾਵਾ ਆ, ਇਹਨੂੰ ਕਹਿੰਦੇ ਪੰਜਾਬੀ ਜਿਹੜੇ ਨਾ ਪੰਜਾਬੀ ਪੰਜਾਬੀਅਤ ਜਿੰਦਾਬਾਦ। ਤਾਂ ਕਰਕੇ ਕਹਿੰਦੇ ਆ ਵੀ ਇੱਕ ਜਦੋਂ ਅਸੀਂ ਪੰਜਾਬੀਆਂ ਨਾਲ ਖੜ ਜਾਂਦੇ ਆ, ਕੋਈ ਵੀ, ਇਹ ਤਾਂ ਸਾਡੇ ਯਾਰ ਆਪਣੇ ਪੰਜਾਬ 'ਚ ਹੋਇਆ, ਇਹ ਤਾਂ ਕਿਤੇ ਬਾਹਰ ਹੋਵੇ, ਯੂਕਰੇਨ 'ਚ ਹੋਵੇ ਜਾਂ ਕਿਤੇ ਹੋਵੇ, ਕਿਤੇ ਨਾ ਜੰਗ ਲੱਗੇ, ਕਿਤੇ ਨਾ ਕੁਛ ਹੋਵੇ, ਪਰ ਇਹ ਹੱਦੋਂ ਵੱਧ ਰਾਸ਼ਨ ਲੈ ਕੇ ਉੱਥੇ ਪਹੁੰਚ ਜਾਂਦੇ, ਹੈਲਪ ਕਰਨ ਪਹੁੰਚ ਜਾਂਦੇ, ਐਵੇਂ ਥੋੜ੍ਹੀ।
हम्म। लेकिन अब लग रहा है जैसे पानी उतर गया, बीमारियां फैलनी शुरू हो गई हैं, तो सरकार को चाहिए इसमें कि जो हेल्थ टीमें वहाँ भेजी जाए और इनका जो ट्रीटमेंट हो किया।
ਉਹ ਤਾਂ ਡੈਫੀਨੇਟਲੀ, ਉਹ ਤਾਂ ਮੈਂ ਤੁਹਾਨੂੰ ਹਾਂ ਬਿਲਕੁਲ, ਇਹ ਤਾਂ ਭਾਜੀ ਹੈ ਹੀ ਆ। ਹੁਣ ਜੇ ਬਿਮਾਰ ਹੀ ਹੋਣਗੇ, ਜਿਨ੍ਹਾਂ ਕੋਲ ਵਿਚਾਰਿਆਂ ਕੋਲ ਹਜੇ ਉਹਨਾਂ ਦੇ ਚੁੱਲ੍ਹੇ ਹੀ ਨਹੀਂ ਜਲਣੇ, ਹੈ ਨਾ, ਉੱਥੇ ਉਹਨਾਂ ਨੂੰ ਪ੍ਰੋਵਾਈਡ ਕਰਨਾ ਚਾਹੀਦਾ ਕੋਈ ਗੈਸ, ਕੋਈ ਚੁੱਲ੍ਹਾ, ਕੋਈ ਜੇ ਕੋਈ ਉਹਨਾਂ ਦਾ ਬੱਚਾ ਬਿਮਾਰ ਆ ਤੇ ਇਮੀਡੀਏਟਲੀ ਉਹਨੂੰ ਮੈਡੀਸਨ ਦੇਣੀ ਚਾਹੀਦੀ ਆ, ਉੱਥੇ ਹੈਲਥ ਸਿਸਟਮ ਪਹੁੰਚਣਾ ਚਾਹੀਦਾ।
हम्म हम्म। पचपन लोगों पचपन लोगों की भी मौत हो गई, पचपन लोग मारे गए।
ਹਾਂਜੀ, ਉਹ ਡੈਫੀਨੇਟ ਹੈ ਤਾਂ ਭਾਜੀ, ਇਹ ਜੇ ਨਾ ਅਸੀਂ ਕੇਅਰ ਕੀਤੀ ਨਾ ਤੇ ਬਾਬਾ ਜੀ ਮਰਨਗੇ।
हाँ।
ਜੇ ਅਸੀਂ ਕੇਅਰ ਕਰ ਲਈ, ਆਪਾਂ ਉਹਨਾਂ ਦੀ ਹੈਲਪ ਕਰ ਲਈ, ਜਿਹਨੂੰ ਲੋੜ ਆ ਉਹਨਾਂ ਨੂੰ ਦੇ ਦਿਓ। ਕਿਸੇ ਨੂੰ ਉਹ ਬਜ਼ੁਰਗਾਂ ਦੀ ਜ਼ਿਆਦਾ ਕੇਅਰ ਕਰਨੀ ਪੈਣੀ ਆ, ਬੱਚਿਆਂ ਦੀ ਜ਼ਿਆਦਾ ਕੇਅਰ ਕਰਨੀ ਪੈਣੀ ਆ, ਹੈ ਨਾ। ਇਸ ਕਰਕੇ ਹੈਲਥ ਸਿਸਟਮ ਨੂੰ ਜ਼ਿਆਦਾ ਅਵੇਅਰ ਲੈਣ ਰਹਿਣ ਦੀ ਲੋੜ ਆ ਹੁਣ।
हम्म
ਤੇ ਬਾਕੀ ਦੇਖੋ, ਸਾਰਿਆਂ ਨੇ ਬੜਾ ਭਰੋਸਾ ਦਿੱਤਾ ਵੀ ਉਹ ਦਲਜੀਤ ਭਾਜੀ ਆ, ਉਹਨਾਂ ਨੇ ਕਿੰਨੇ ਪਿੰਡ ਲਏ ਆ, ਹੋਰ ਸੱਜਣ ਮਿੱਤਰ ਆ, ਘੁੱਗੀ ਭਾਜੀ ਨੇ ਕਿੰਨਾ ਉਪਰਾਲਾ ਕੀਤਾ, ਹਨਾ। ਉਹ ਜਾ ਜਾ ਕੇ ਕਹਿੰਦੇ ਕੋਈ ਗੱਲ ਯਾਰ ਆਪਾਂ ਬੈਠੇ ਆ, ਹਨਾ। ਜੇ ਮਹਾਰਾਜ ਨੇ ਉਹਨਾਂ ਨੂੰ ਦਿੱਤਾ ਆ ਤੇ ਉਹ ਇਸ ਟਾਈਮ ਵੰਡ ਵੀ ਰਹੇ ਆ।
हम्म।
ਜੇ ਪੰਜਾਬੀਆਂ ਨੇ ਉਹਨਾਂ ਨੂੰ ਦਿਲ ਖੋਲ੍ਹ ਕੇ ਪੈਸਾ ਦਿੱਤਾ, ਹਨਾ, ਤੇ ਇਸ ਟਾਈਮ ਉਹ ਫੇਰ ਹੈਲਪ ਵੀ ਉਹਨਾਂ ਦੀ ਕਰ ਰਹੇ ਆ, ਜੋ ਉਹਨਾਂ ਨੂੰ ਚੀਜ਼ ਦੀ ਲੋੜ ਆ। ਅਸੀਂ ਵੀ ਗਏ ਸੀਗੇ ਤੇ ਪੁੱਛਿਆ ਵੀ ਜਿੰਨੇ ਜੋਗੇ ਅਸੀਂ ਹੈਗੇ ਆ, ਹਨਾ। ਬਾਕੀ ਗੱਲਾਂ ਹਾਂ ਦਾ ਨਾ ਨਾ ਜ਼ਰੂਰ ਮਾਰਨਾ ਚਾਹੀਦਾ। ਜ਼ਰੂਰੀ ਨਹੀਂ ਕਿ ਇੱਕ ਬੰਦੇ ਕੋਲ ਨਹੀਂ ਪੈਸੇ ਹੈਗੇ ਤੇ ਉਹ ਵੈਸੇ ਨਾਲ ਚੱਲ ਜਾਵੇ, ਉਹ ਜਾ ਕੇ ਆਪਣਾ ਦੁੱਖ ਦਰਦ ਸਮਝੇ, ਹਨਾ। ਤੇ ਬਾਕੀ ਮੈਂ ਤਾਂ ਇਹੀ ਬੇਨਤੀ ਕਰਦਾ ਕਿ ਸੱਚੇ ਪਾਤਸ਼ਾਹ, ਮਿੱਤਰ ਪਿਆਰਿਓ, ਘਬਰਾਓ ਨਾ, ਅਕਾਲ ਪੁਰਖ ਜਿੰਦਾਬਾਦ ਆ, ਉਹਨੇ ਆਪਣੇ ਆਪ ਹੀ ਤੁਹਾਡਾ ਸਾਰਾ ਕੁਝ ਸੈੱਟ ਕਰ ਦੇਣਾ। ਇਹ ਲੋਕ ਤੁਹਾਨੂੰ ਐਕਚੁਅਲੀ ਡੋਬਣਾ ਚਾਹੁੰਦੇ ਪੰਜਾਬ ਨੂੰ, ਤਾਂ ਪੰਜਾਬ ਡੁੱਬਾ ਨਹੀਂ। ਪੰਜਾਬ ਤੇ ਬੜੀਆਂ ਮੁਸੀਬਤਾਂ ਆਈਆਂ, ਬੜੀ ਦੇਰ ਤੋਂ ਪੰਜਾਬ ਤਸ਼ੱਦਦ ਸਹਿ ਰਿਹਾ, ਪਰ ਉਹ ਜਦੋਂ ਅਕਾਲ ਪੁਰਖ ਤੁਹਾਡੇ ਨਾਲ ਹੈ ਨਾ, ਫਿਰ ਕੋਈ ਵੀ ਆ ਜਾਵੇ ਮਾਈ ਦਾ ਲਾਲ ਤੇ ਪੰਜਾਬ ਡੁੱਬਦਾ ਨਹੀਂ। ਅਸੀਂ ਤਾਂ ਪੰਜਾਬ ਦੀ ਪੰਜਾਬ ਦੀ ਤਾਂ ਖੈਰ ਮੰਗਦੇ ਹੀ ਮੰਗਦੇ, ਤੇ ਬਾਹਰਲੇ ਮੁਲਕਾਂ ਦੀ ਮੰਗਦੇ ਹਾਂ ਵੀ ਕਿਸੇ ਦਾ ਨੁਕਸਾਨ ਨਾ ਹੋਵੇ।
अच्छा संघा साहब, अगर बात की जाए, देखो पंजाब में तो पहली फ्लड आई, किसानों की फसलें बर्बाद हो गई।
ਹਾਂ ਯਾਰ,
अब सुप्रीम कोर्ट द्वारा ये कहना कि अगर पराली जलाते हैं तो दो चार को उठा के अंदर कर देना चाहिए, कार्रवाई करनी चाहिए, इसे लेकर कैसे देखते हैं?
ਦੇਖੋ ਯਾਰ, ਇਹ ਸੁਪਰੀਮ ਕੋਰਟ ਕਿਸੇ ਮੈਂ ਦੇਖੋ ਉਹਨਾਂ ਨੇ ਕੋਈ ਆਰਡਰ ਪਾਸ ਕੀਤਾ ਹੈ, ਹਨਾ, ਤੇ ਉਹ ਵੈਸੇ ਉਹਨਾਂ ਨੂੰ ਮੰਨਣਾ ਚਾਹੀਦਾ। ਆਰਡਰ ਤੇ ਆਰਡਰ ਹੀ ਆ, ਆਪਾਂ ਕੌਣ ਹੁੰਦੇ ਆ? ਤੇ ਬਾਕੀ ਕਿਸਾਨਾਂ ਨੂੰ ਰਲ ਮਿਲ ਕੇ ਉਹਨਾਂ ਨਾਲ ਬੈਠ ਕੇ ਸਮਝੌਤਾ ਕਰਨਾ ਵੀ ਸਾਨੂੰ ਕੀ ਕਰਨਾ ਕਰਨਾ ਚਾਹੀਦਾ ਹੈ, ਪਰਾਲੀ ਤੋਂ ਕੀ ਕੁਝ ਬਣਨਾ ਚਾਹੀਦਾ। ਉਹ ਸਰਕਾਰ ਨੂੰ ਵੀ ਸੁੱਖ ਸਹੂਲਤਾਂ ਦੇਣੀਆਂ ਚਾਹੀਦੀਆਂ ਵੀ ਲਿਆਓ ਵੀ ਤੁਹਾਡੀ ਪਰਾਲੀ ਇਹੀ ਚੱਕ ਲੈਂਦੇ ਹੈ ਨਾ, ਜੋ ਗੱਤਾ ਬਣਾ ਲਓ ਜਾਂ ਕੋਈ ਹੋਰ ਚੀਜ਼ਾਂ ਬਣਾ ਲਓ, ਬੜੀਆਂ ਚੀਜ਼ਾਂ ਬਣਦੀਆਂ ਪਰਾਲੀ ਤੋਂ, ਇਹੋ ਜਿਹੀ ਗੱਲ ਨਹੀਂ। ਤਾਂ ਕਿ ਉਹਨਾਂ ਨੂੰ ਉਹ ਸੁੱਖ ਸਹੂਲਤਾਂ ਦਿਓ ਕਿ ਉਹ ਸਾੜਨ ਤੇ ਮਜਬੂਰ ਹੀ ਨਾ ਹੋਣ। ਬਾਕੀ ਸਾੜਨੀ ਵੀ ਨਹੀਂ ਚਾਹੀਦੀ, ਮੈਂ ਤਾਂ ਇਹ ਗੱਲ ਕਹਿੰਦਾ, ਕਿਉਂਕਿ ਦੇਖੋ ਕਈਆਂ ਨੂੰ ਅਸਥਮਾ ਹੋਇਆ ਹੁੰਦਾ, ਇਹ ਬਜ਼ੁਰਗ ਲੰਘਦੇ ਆ, ਹਨਾ। ਇੱਕ ਪਰਿਵਾਰ ਦਾ ਬਿਲਕੁਲ ਹੀ ਧੂਏ ਨਾਲ ਬਿਲਕੁਲ ਬੁਰਾ ਹਾਲ ਹੋ ਗਿਆ ਸੀ। ਮੇਰਾ ਬ੍ਰਦਰ ਹੀ ਜਾਣ ਡਿਆ ਸੀ ਯਾਰ, ਮੇਰਾ ਵੱਡਾ ਭਰਾ ਜਾਣ ਡਿਆ ਸੀ, ਤੇ ਉਹ ਕਹਿੰਦਾ ਯਾਰ ਇੰਨਾ ਧੂੰਆਂ ਮਤਲਬ ਕਿ ਲੰਘਣਾ ਮਤਲਬ ਕਿ ਦੁੱਭਰ ਹੋ ਗਿਆ।
मुश्किल। हम्म।
ਇਸ ਕਰਕੇ ਜੋ ਕੋਰਟ ਕਹਿੰਦੀ ਬਾਈ, ਕੋਰਟ ਸਿਆਣੀ ਹੈ, ਐਡੀ ਗੱਲ ਨਹੀਂ, ਔਨ ਆਰਡਰ ਹੈ, ਕੋਰਟ ਦਾ ਕਹਿਣਾ ਮੰਨਣਾ ਚਾਹੀਦਾ ਸਾਨੂੰ ਸਾਰਿਆਂ ਨੂੰ।
अगर बात की जाए पराली को लेकर, जलंधर में तो कोयला बनाने की मशीन तक तैयार हो गई है।
ਅੱਛਾ, ਕੋਲਾ ਬਣਾਉਣ ਦੀ ਮਸ਼ੀਨ ਤਿਆਰ ਹੋ ਗਈ ਤੇ ਫਿਰ ਸਹੀ ਗੱਲ ਆ, ਫੇਰ ਕੀ ਲੋੜ ਆ ਸਾੜਨ ਦੀ?
हाँ जी, हाँ जी, हाँ जी। लेकिन मशीन कॉस्टली होने के कारण शायद सरकार इसे खरीद नहीं रही है और इंडस्ट्रीज जो है वो तो इसका हल निकाल रहे हैं, किसान भी चाहते हल निकले। अगर हल निकल रहा है तो फिर क्यों नहीं आगे सरकार हाथ बढ़ा?
ਇਹ ਤਾਂ ਕਰਨਾ ਚਾਹੀਦਾ ਯਾਰ। ਇਹ ਤਾਂ ਦੇਖੋ ਮੈਂ ਤਾਂ ਸਰਕਾਰਾਂ ਨੂੰ ਬੇਨਤੀ ਕਰਦਾ ਭਰਾਵਾ ਵੀ ਜੋ ਜੋ ਵੀ ਸੁੱਖ ਸਹੂਲਤਾਂ ਲੋਕਾਂ ਨੂੰ ਤੁਸੀਂ ਦੇਣ ਲਈ ਆਏ ਹੋ, ਦਿਓ। ਤੁਸੀਂ ਹਿੱਤਾਂ ਦੀ ਰਾਖੀ ਕਰਨ ਲਈ ਆਏ ਆ, ਉਹਨਾਂ ਦੇ ਹਿੱਤਾਂ ਦੀ ਰਾਖੀ ਕਰੋ। ਬਾਕੀ ਮੈਂ ਤਾਂ ਇਹ ਸਰਕਾਰਾਂ ਨੂੰ ਕਹਿੰਦਾ ਵੀ ਉਹਨਾਂ ਨੂੰ ਤੁਸੀਂ ਦੇਖੋ, ਤੁਸੀਂ ਵੱਡੇ ਵੱਡੇ ਵਾਅਦੇ ਤਾਂ ਕਰ ਲੈਂਦੇ ਆ, ਫਿਰ ਜਦੋਂ ਪੂਰੇ ਨਹੀਂ ਹੁੰਦੇ ਫਿਰ ਲੋਕੀ ਪਰੇਸ਼ਾਨ ਹੁੰਦੇ। ਨੇਪਾਲ ਦਾ ਦੇਖ ਲਓ ਕੀ ਹਾਲ ਹੋਇਆ, ਹਨਾ। ਇਸ ਕਰਕੇ ਕਈ ਲੋਕ ਵੀਡੀਓ ਕਹਿੰਦੇ ਵੀ ਇਸ ਤੋਂ ਬਾਅਦ ਹੁਣ ਆਪਣੇ ਮੁਲਕ ਦਾ। ਇਸ ਕਰਕੇ ਮੈਂ ਸਾਰੀਆਂ ਸਰਕਾਰਾਂ ਅੱਗੇ ਬੇਨਤੀ, ਹੱਥ ਜੋੜ ਕੇ ਬੇਨਤੀ ਕਰਦਾ ਕਿ ਲੋਕਾਂ ਦੀ ਹੈਲਪ ਕਰੋ, ਲੋਕਾਂ ਦੇ ਹਿੱਤਾਂ ਦੀ ਰਾਖੀ ਕਰੋ, ਨਾ ਕਿ ਉਹਨਾਂ ਦੇ ਹਿੱਤਾਂ ਦੇ ਡਾਕਾ ਮਾਰੋ।
आप जाओगे मशीन देखने वो वाली जिससे पराली से कोयला तैयार होता
ਮਸ਼ੀਨ ਮੈਨੂੰ ਕਿੱਥੇ ਜਾਣ ਦੇਣਾ ਮੈਨੂੰ ਦੇਖਣ, ਕਿੱਥੇ ਆਈ ਹੈ ਮਸ਼ੀਨ?
है? ये जलंधर च है, ये इंडस्ट्री है।
ਹੈ ਕਿੱਥੇ? ਜਲੰਧਰ ਕਿੱਥੇ ਪਈ, ਕਿੱਥੇ ਹੈ? ਮੈਂ ਕੋਈ ਡੋਗਰਾ ਸਾਹਿਬ ਨੂੰ ਤਰਲਾ ਕਰਕੇ ਜਾਇਆ, ਮੈਂ ਦੇਖਿਆ ਮੈਂ ਕਿੱਦਾਂ ਦੀ ਆ, ਉਹ ਆ ਗਈ ਆ।
सर, वो चल रही है, हमने खबरें भी की है,
ਹਾਂ, ਆ ਗਈ, ਚੱਲਦੀ ਪਈ ਹੈ।
ਨਾਲੇ ਕਹਿੰਦੇ ਉਹ ਖਰੀਦਣ ਚ ਅਸਮਰਥ।
खरीद नहीं रही उसे अब।
ਜਿਹੜੇ ਇੰਡਸਟਰੀ ਵਾਲੇ ਲੈ ਕੇ ਆਏ, ਉਹ ਆਲਰੇਡੀ ਕੋਲਾ ਬਣਾ ਰਹੇ ਹੈਗੇ।
ਅੱਛਾ, ਤੇ ਠੀਕ ਹੈ ਯਾਰ, ਇਹਨਾਂ ਨੂੰ ਕ- ਕਰ ਲੈਣਾ
ਹਾਂਜੀ।
वो तो कह रहे कि ऐसे हम और भी मशीन देने के लिए तैयार है, लेकिन कॉस्टली होने के कारण सरकार ले नहीं रही।
ਚਾਹੀਦਾ ਉਪਰਾਲਾ। ਕਿਤਨੀ ਕਾਸਟਲੀ ਹੈ?
दो ढाई करोड़।
ਦੋ ਢਾਈ ਕਰੋੜ ਯਾਰ, ਵੈਸੇ ਸਰਕਾਰ ਕਰੇ, ਕੋਈ ਐਨ ਆਰ I ਵੀਰ ਕਰਨ, ਉਹ ਆਪਣੇ ਜਿਹੜੇ ਸੱਜਣ ਮਿੱਤਰ ਹੈਗੇ ਆ, ਹਨਾ, ਦਾਨੀ ਸੱਜਣ, ਉਹ ਵੀ ਕਰ ਸਕਦੇ ਯਾਰ, ਏਡੀ ਤਾਂ ਕੋਈ ਗੱਲ ਨਹੀਂ, ਹਨਾ। ਜੇ ਲੋਕਾਂ ਨੂੰ ਤੁਸੀਂ ਦੇਖੋ ਜੀ, ਜੇ ਤਾਂ ਲੋਕਾਂ ਨੂੰ ਤੁਸੀਂ ਸੁੱਖ ਸਹੂਲਤਾਂ ਦੇਣੀਆਂ ਫਿਰ ਕੋਈ ਔਖਾ ਨਹੀਂ, ਜੇ ਨਹੀਂ ਦੇਣੀਆਂ ਇਹ ਤਾਂ ਠੀਕ ਹੈ, ਫਿਰ ਤਾਂ ਔਖਾ ਹੀ ਔਖਾ ਹੈ।
हम्म।